ਭਾਰੇ ਸੀ ਆਪਣੀ ਤੇ ਉੱਥੋਂ ਵੇਖਿਆ ਕਿ ਉਹ ਗੱਡੀ ਪਿਛੋਂ ਆ ਰਹੀ ਸੀ ਆਹ ਗੱਡੀਆਂ ਜਿਹੜੀਆਂ ਤੇ ਅੱਗੇ ਸਾਰੀਆਂ ਇਹ ਪਾਰਕਿੰਗ 'ਚ ਖੜੀਆਂ ਸੀ ਤੇ ਉਹ ਗੱਡੀ ਜਿਹੜਾ ਉੱਥੋਂ ਥੋੜੀ ਸਪੀਡ ਰਾ ਹੋ ਗਈ ਤੇ ਮੋਟਰਸਾਈਕਲ ਜਵਜੀ ਮੋਟਰਸਾਈਕਲ ਤੋਂ ਕੋਨਟਰੋਲ ਕਰਕੇ ਪਤਾ ਨਹੀਂ ਉਹ ਬੰਦੇ ਨੂੰ ਟੈਕ ਆ ਗਿਆ ਕੀ ਹੋਇਆ ਉਹ ਗੱਡੀ 'ਚ ਅਸੀਂ ਭੱਜ ਕੇ ਆਣ ਕੇ ਬੰਦ ਕੀਤੀ ਉਹਦੇ ਸਾਰਾ ਧੂਆਂ ਧੂਆਂ ਹੋ ਗਿਆ ਸੀ ਤੇ ਜੇ ਨਾ ਬੰਦ ਕਰਦੇ ਤਾਂ ਸ਼ਾਇਦ ਅੱਗੇ ਵੀ ਲੱਗ ਸਕਦੀ ਜੀ ਫਿਰ ਉਹਨੂੰ ਪੰਪ ਵਗੈਰਾ ਦਿੱਤਾ ਤੇ ਬਾਅਦ 'ਚ ਉਹ ਹਸਪੀਟਲ ਲੈ ਕੇ ਹੁਣ ਦੇਖੋ ਅੱਗੇ ਆ ਕੇ ਕੀ ਬੰਦਾ ਹੈ ਕਿੱਥੇ ਨਹੀਂ ਜਾਂਦੇ ਕਿੱਥੇ ਇਹ ਟੰਨਾ ਚ ਗੱਡੀਆਂ ਨੂੰ ਵਜੀਆਂ ਜੀ ਚੌਥਾ ਮੋੜ ਸਕਦਾ ਤੇ ਜ਼ਖਮੀ ਕਿੰਨੇ ਕੋਈ ਨਹੀਂ ਨਹੀਂ ਜ਼ਖਮੀ ਕੋਈ ਮਰਸਾਗਲਾ ਨਹੀਂ ਹੋਇਆ ਬਾਕੀ ਦੇ ਸਾਰੇ ਗੱਡੀਆਂ ਚ ਨੀਸੀ ਆ ਗਏ ਗੱਡੀਆਂ ਉਦਾਂ ਖੜੀਆਂ ਸੀ ਪਾਰਕਿੰਗ ਦੇ ਵਿੱਚ ਇੱਕੋ ਗੱਡੀ ਦੀ ਲੇਡੀ ਜੀ ਇੱਥੇ ਆਪਣਾ ਆਫਿਸ ਆ ਲਾਈਨ ਸ਼ੇਅਰ ਗੱਡੀਆਂ ਰੋਡ ਸਾਈਡ ਤੇ ਲੱਗੀਆਂ ਬਿਲਕੁਲ ਅੱਗੇ ਵੀ ਲੱਗਦੀਆਂ ਰੋਜ਼ ਤੇ ਪਿੱਛੋਂ ਸਫਾਰੀ ਗੱਡੀ ਆਈ ਆ ਉਹਨੇ ਮੇਰੇ ਕੋ ਵੀਡੀਓ ਆਉਦੀ ਮਤਲਬ ਜਿਤਨਾ ਸਿਕਿਉਰਿਟੀ ਗਾਰਡ ਦੱਸ ਰਿਹਾ ਵੀ ਗੋਲੀ ਦੀ ਸਪੀਡ ਤੇ ਗੱਡੀ ਆਈ ਆ ਉਨੇ ਚਾਰ ਪੰਜ ਗੱਡੀਆਂ ਸਾਰੀਆਂ ਧੂਕ ਅੱਗੇ ਪਾਣੀ ਦਿੱਤੀਆਂ ਸਾਰੀਆਂ ਗੱਡੀਆਂ ਜੇ ਕੋਈ ਅੱਗੇ ਹੁੰਦਾ ਰਾਹਗੀਰ ਹੁੰਦਾ ਤੇ ਖਤਮ ਹੋ ਜਣਾ ਸੀ ਭਾਵੇਂ 10 20 ਜਿੰਨੇ ਵੀ ਹੁੰਦੇ ਬਹੁਤ ਜ਼ਿਆਦਾ ਮਾੜਾ ਐਕਸੀਡੈਂਟ ਆ ਬਹੁਤ ਨੁਕਸਾਨ ਹੋਇਆ ਗੱਡੀਆਂ ਦਾ ਤੇ ਬਚਾਈ ਉਹ ਤਾਂ ਲੋਕ ਪਤਾ ਨਹੀਂ ਸ਼ਾਇਦ ਉਹ ਲੈ ਕੇ ਗਏ ਨੇ ਹਸਪੀਟਲ ਨੂੰ ਪਤਾ ਨਹੀਂ ਕੀ ਹੋਣਾ ਲੱਗਮੀ ਕਿੰਨੇ ਕੋਈ ਪਤਾ ਲੱਗ ਹਾਂਜੀ ਜ਼ਖਮੀ ਕਿੰਨੇ ਕੋਈ ਨਹੀਂ ਦੋ ਇਹ ਪਿਛਲੇ ਮੇਰੀ ਗੱਡੀ ਤੇ ਖਾਲੀ ਹੈ ਅਗਲੀ ਵੀ ਖਾਲੀ ਹੈ ਤਿੰਨ ਗੱਡੀਆਂ ਖਾਲੀ ਹੀ ਗਈਆਂ ਇੱਕ ਜਿਹੜਾ ਪਿੱਛੇ ਹੈਗਾ ਸੀ ਡਰਾਈਵਰ ਉਹ ਵੀ ਮੇਰੀ ਸਭ ਤੋਂ ਈ ਗੱਡੀ ਦਾ ਉਹ ਸ਼ਾਇਦ ਉਹ ਜ਼ਖਮੀ ਹੋਇਆ ਜਦਾਂ ਉਹ ਲੈ ਗਿਆ ਕੋਨ ਨੂੰ ਸ਼ਾਇਦ ਕੋਈ ਅਟੈਕ ਆਇਆ ਜਾਂ ਕੋਈ ਨਸ਼ਾ ਕੀਤਾ ਹੁਣ ਪਤਾ ਨਹੀਂ ਜਿਹੜਾ ਸਫਾਰੀ ਗੱਡੀ ਵਾਲਾ ਪਿੱਛੋਂ ਜਿੰਨੇ ਮਾਰੀਆਂ ਸਾਰੀਆਂ ਗੱਡੀਆਂ ਉਹ ਹੁਣ ਮੈਡੀਕਲ ਟੈਸਟ ਹੋਣਗੇ ਫਿਰ ਪਤਾ ਲੱਗੇਗਾ ਸਰਾ ਵੀ ਮੈਨੂੰ ਪਹਿਲਾਂ ਇੱਕ ਪਤਾ ਲੱਗਾ ਕਿ ਟ੍ਰੈਫਿਕ ਜਮ ਹੋਈਏ ਹਨਾਂ ਕੇ ਵੇਖਦੇ ਐਕਸੀਡੈਂਟ ਹੋ ਆ ਭਿਆਨਕ ਹੋਇਆ ਏ ਇੱਕ ਮੁੰਡਾ ਮਨਜਿੰਦਰ ਆ ਕੈਨੇਡਾ ਦਾ ਸਿਟੀ ਆ ਨਾ ਇਹਨੂੰ ਕੋ ਗੱਡੀ 'ਚ ਬੈਠਾ ਕੋਈ ਅਟੈਕ ਵਗੈਰਾ ਆ ਗਿਆ ਜਿਵੇਂ ਕੋਈ ਮਤਲਬ ਇਹਦੇ ਕੋ ਰੇਸ ਦੱਪੀ ਗਈ ਤੇ ਉਹ ਗਾਂ ਜਿਹੜੀ ਅੱਗੇ ਖਲੋਤੀਆਂ ਪੰਜਰ ਗੱਡੀਆਂ ਇੱਕ ਲੇਡੀ ਜਿਹੜੀ ਐਕਟ ਬਾਤ ਈ ਤੇ ਸਾਰੀਆਂ ਗੱਡੀਆਂ ਦੇ ਵਿੱਚ ਇਹਦੀ ਗੱਡੀ ਵ ਤਾਂ ਫਿਰ ਇਹਦੇ ਕੋ ਬੰਦ ਵੀ ਨਹੀਂ ਹੋਈ ਉਹ ਉਤਰਾਂ ਸਟਿੱਪ ਕੱਢਿਆ ਟੈਰਾ ਨੇ ਇਹ ਉਹ ਇੱਕ ਮਤਲਬ ਜੇ ਥੋੜਾ ਸਮਾਂ ਨਾ ਬੰਦ ਕਰਦੇ ਤਾਂ ਬਲਾਸਟ ਵੀ ਹੋ ਸਕਦਾ ਸੀ ਤੇ ਚਲੋ ਇਹਦੇ ਕੋ ਜਖਮੀ ਨੇ ਜਿਹੜਾ ਉਹਨਾਂ ਨੂੰ ਲੈ ਜਾਂਦਾ ਮੌਕੇ ਤੇ ਬਾਕੀ ਐਸਐਸਓ ਸਿੱਧੀ ਸਾਹਿਬ ਨਾਲ ਸੰਪਰਕ ਹੋਇਆ ਬਾਕੀ ਉਹ ਕਰਨਗੇ ਜੋ ਕਰਨਾ ਹੈ ਜੀ ਕਿੰਨੇ ਜਖਮੀ ਹੋਏ ਸਰ ਇਹਦੇ 3-4 ਬੰਦੇ ਜਖਮੀ ਹੋਏ ਜਾਨੀ ਨੂੰ ਨੁਕਸਾਨ ਨਹੀਂ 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 ਜਾਨੀ ਨੂੰ ਨੁਕਸਾਨ ਕੋਈ ਨਹੀਂ ਇਹਨੂੰ ਜਿਆਦਾ ਇਹਨੂੰ ਲੈਣ ਦਾ ਪਹੁੰਚਾਤਾ ਟਾਈਮ ਨਾ ਤੇ ਬਾਕੀ ਬਚਾਈ ਹੋਈ ਹੈ